ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਕਿਸੇ ਵੀ ਚੈਨਲ ਉੱਪਰੋਂ ਕੋਈ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਜਿਹੜਾ ਸੂਇਆ ਸੋਇਆ ਨੂੰ ਚੋ ਕੇ, ਜਿਹੜਾ ਗੱਭਣ ਨੂੰ ਟਿੱਪ ਕੇ, ਪੈਸੇ ਨੂੰ ਪੈਸਾ ਸਮਝ ਕੇ, ਫਰਜ਼ ਸਮਝ ਕੇ ਖਰੀਦਦਾਰੀ ਜਿਹੜੀ ਕਰਨ ਤੋਂ ਪਹਿਲਾਂ ਨਰਖ ਪਰਖ ਜ਼ਰੂਰੀ ਆ। ਅੱਜ ਦੀ ਵਿਜ਼ਿਟ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਆ। ਬਾਈ ਅਰਸ਼ ਦੇ ਕੋਲ ਪਹੁੰਚ ਚੁੱਕੇ ਆ। ਦੋ ਵਹਿੜਾਂ ਲੈ ਕੇ ਆਇਆ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਐਂਡ ਤੱਕ ਜ਼ਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ। ਆਓ ਕਰੀਏ ਵਧੇਰੇ ਜਾਣਕਾਰੀ ਲੈ ਕੇ ਦਈਏ, ਦੱਬ ਕੇ ਗਾਂ ਸ਼ੇਅਰ ਕਰ ਦਿਓ। ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੋ?
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰ ਜੀ, ਹਾਂ ਵਧੀਆ।
ਠੀਕ ਜੀ? ਠੀਕ ਹੈ ਜੀ। ਐਡਰੈਸ ਕਰੀਏ ਨੋਟ?
ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ।
Mobile number?
9816969717।
ਠੀਕ ਹੈ ਜੀ।
ਹਾਂਜੀ, ਦੋ ਨਗ ਵਿੱਚ।
ਅੱਜ ਦੋ ਨਗ ਆ, ਇਹ ਤੋਂ ਸ਼ੁਰੂਆਤ ਕਰੀਏ ਛੋਟੀ ਤੋਂ, ਹਨਾ?
ਹਾਂਜੀ, ਇਹ ਤੋਂ ਕਰ ਲਓ
ਤੇ ਕਿੰਨਾ ਦੁੱਧ ਇਹਦੇ ਕੋਲ?
ਵੀਰ ਜੀ। ਇਹ ਸੂਈ ਹੋਊਗੀ ਕੋਈ 15 ਦੀ ਮੰਨ ਲਏ, ਕੋਈ 10 ਦੀ ਮੰਨ ਲਏ, ਤੁਹਾਡੇ ਸਾਹਮਣੇ ਹੈ ਵੀਰ ਜੀ।
ਹਾਂ,
ਵੀਰ ਜੀ, ਜਿਹੜਾ ਮੌਕੇ ਦਾ ਦੁੱਧ ਹੈਗਾ ਤੇ 9 ਕਿਲੋ, ਆਪਾਂ 8 ਦੱਸਾਂਗੇ।
8 ਕਿਲੋ, ਹਨਾ?
ਤੇ ਆ ਭੁੱਖੇ ਘਰੋਂ ਗਾਂ ਲਈ ਵੀਰ ਜੀ, ਬਹੁਤ ਜ਼ਿਆਦਾ ਝਾਰੂ ਚੂਰੂ ਬੱਚੀ।
ਠੀਕ ਆ।
ਹਾਂਜੀ
ਲਓ ਜੀ, 8 ਕਿਲੋ ਪੱਕਾ ਦੁੱਧ ਹੈ।
ਹਾਂਜੀ ਵੀਰ ਜੀ, ਕੰਡੇ ਵਾਲਾ ਜਿਹੜਾ ਦੋ ਟਾਈਮ ਚੋ।
ਠੀਕ ਆ।
ਹਾਂਜੀ, ਚਲੋ
ਤੋਰਾ ਕਰਾਈਏ ਚੈੱਕ। ਲਓ ਜੀ ਸੱਜਣੋ, ਬੱਚਾ ਮਗਰ ਵੱਛਾ ਜੀ, ਮਿਲਕਾ। ਠੀਕ ਹੈ ਜੀ। ਤੇ ਕ੍ਰੋਸ ਅੰਗ ਦੇ ਵਿੱਚ ਹੈ ਵੈੜ। ਸੂਆ ਤੇ ਸੂਆ ਕਿੰਨਵਾਂ ਆ ਗਿਆ?
ਕ੍ਰੋਸ ਆ, ਕ੍ਰੋਸ ਆ, ਕ੍ਰੋਸ। ਵੀਰੇ ਦੂਜਾ ਸੂਆ ਬੱਚੀ
ਦੂਜਾ ਸੂਆ ਆ ਗਿਆ ਨਾ। ਲਓ ਜੀ, ਕੱਦ ਬੁੱਤ ਵੇਖੋ ਸੱਜਣੋ।
ਇਹ ਸਵੇਰੇ 9 ਵਜੇ ਚੋਈ ਆ।
ਅੱਛਾ ਜੀ, ਅੱਜ ਹੀ ਆਈਆਂ?
ਹਾਂਜੀ ਹਾਂਜੀ
ਠੀਕ ਹੈ ਜੀ। ਸੱਜਣੋ, ਥਣ ਥੁਣ ਬੜਾ ਸੋਹਣਾ ਲੱਗਾ।
ਵੀਰ ਜੀ, ਸਿਆਲ ਗਰਮੀ ਵਾਲਾ ਤੋਹਫਾ ਜੀ।
ਹਾਂ, ਤੇ ਹੁਣ ਗਰਮੀ ਆ ਗਈ ਆ ਤੇ ਕ੍ਰੋਸ ਅੰਗ ਥੋੜਾ ਜਿਹਾ ਜ਼ਿਆਦਾ ਚੱਲਣਾ।
ਹਾਂਜੀ ਵੀ ਠੰਡੀ ਧੀਰੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡੀ ਧੀਰੀ ਹੈ ਜੀ।
ਲਓ ਜੀ, ਥਣ ਬੜਾ ਸੋਹਣਾ ਲੱਗਾ ਕਰਮਾ।
ਵੀਰ ਜੀ, ਪੈ ਵੇਖੋ ਦੁੱਧ ਵਾਲੀ ਸਾਹਮਣ ਵਾਲੀ ਵੀ 4 ਦਿਨ ਵੱਛੀ, ਦੁੱਧ ਜ਼ਿਆਦਾ ਨਹੀਂ ਤੇ ਮੈਂ ਕਹਿੰਦਾ 12-13 ਕਿਲੋ ਦੇ ਦੂੰ।
ਹਾਂ। ਤੇ ਕੀਮਤ ਕੀ ਕਰ ਦਈਏ?
ਮੈਂ ਕਹਿੰਦਾ ਦੇ ਦਈਏ ਸ਼ਾਹ 35,000 ਦੀ ਹੈ,
ਨਹੀਂ, ਫਿਕਸ ਜੀ ਕਰ ਦਈਏ, ਹੋਰ ਘਟਾ ਦਈਏ।
30 ਦੀ ਲੈ ਜਾਓ
30 ਚੋਂ ਦਾ ਦਈਏ ਦੋ ਦੋ ਹੋਰ ਘਟਾ ਜੈਸ ਨੂੰ ਹੀ।
ਹੈਂ, 28,000 ਦੀ ਆ ਨਾ ਵੱਛੀ ਦੇ ਦਾਂਗੇ। ਹਾਂਜੀ
ਠੀਕ ਹੈ। ਇੱਕ ਆਹ ਵੈੜ ਵੱਡੀ ਲੈਣ ਦੀ ਹੈ।
ਹਾਂਜੀ,
ਵਾਹ ਜੀ ਵਾਹ, ਤੁਹਾਡੇ ਜਿੱਡੀ ਜਵਾਨ ਹੈ, ਤੋਹਫਾ ਹੀ ਯਾਰ।
ਤੋਹਫਾ ਹੀ ਹੈ, ਤੋਹਫਾ ਹੀ ਹੈ ਸੰਧੂ ਸਾਹਿਬ।
ਕੱਦ ਵਜਨ ਬੜਾ ਹੋਣਾ। ਕਿੰਨਾ ਕੁ ਦੁੱਧ ਮੌਕੇ ਦਾ?
ਵੀਰ ਜੀ, ਦੁੱਧ ਦੇ ਥੱਲੇ 30 ਕਿਲੋ ਹੀ ਵੱਛੀ ਥੱਲੇ।
ਠੀਕ ਆ।
ਹਾਂਜੀ ਵੀਰ ਜੀ, ਇਹ ਨਾ ਥੋੜੀ ਨਾ ਮੋਕ ਲੱਗ ਗਈ, ਪ੍ਰੋਬਲਮ ਨਹੀਂ ਚੱਲਣ ਡਈ ਆ, ਉਹਦਾ ਕਰਕੇ ਹੁਣ ਦੁੱਧ ਦੇ ਥੱਲੇ 20 ਕਿਲੋ ਵੀਰ ਜੀ, ਕੰਡੇ ਵਾਲਾ ਠੰਡਾ ਹੈਗਾ।
ਹਾਂ
ਸੂਈ ਵੀ 20 ਦਿਨਾਂ ਦੀ, ਭਾਵੇਂ ਕੋਈ ਅੰਦਰ ਹੱਥ ਚੈੱਕ ਕਰਾ ਲੇ।
ਵੀ। ਅੱਛਾ
ਵੱਛੀ ਉਹਨਾਂ ਲਾਲੀ ਫਾਰਮ ਵਾਲਿਆਂ ਵਿਖਾ ਦਾਂਗੇ ਸਾਰਾ ਕੁਝ।
ਅੱਛਾ, ਵੱਛੀ ਨਹੀਂ ਦਿੱਤੀ, ਭਾਵੇਂ ਕੋਈ ਆਪਣੀ ਟੈਸਟ ਕਰਾ ਲੇ, 20 ਦਿਨਾਂ ਦੀ ਸੂਈ ਹੋਊਗੀ ਤੇ ਰੱਖ ਲੈ।
ਹਾਂਜੀ, ਮੈਂ ਨਾ ਜੋ ਮਰਜ਼ੀ ਕਰਾ ਲਈ ਵੀਰ ਜੀ, ਸਾਰੇ ਪ੍ਰੂਫ ਦੇਵਾਂਗੇ, ਫੋਨ 'ਚ ਹੈਗੇ ਆ।
ਹਾਂ, ਇਹ ਸੂਆ ਦੂਜਾ
ਹਾਂਜੀ, ਵੱਛੀ ਦੀ ਫੋਟੋ ਤੱਕ ਦੇਵਾਂਗੇ। ਹਾਂਜੀ, ਨਹੀਂ ਪਹਿਲਣ ਵੀਰ ਜੀ, ਦੰਦਾਂ 'ਚ ਵੱਛੀ ਹੈ।
ਪਹਿਲਣੀ ਆ, ਮੂੰਹੋਂ ਕੀ ਆ?
ਹਾਂਜੀ ਵੀਰ ਜੀ, ਵੇਖੋ ਵੀ ਇੰਨਾ ਨਹੀਂ ਪਤਾ, ਵੇਖ ਲਓ, ਆ ਵੇਖੋ।
ਲਓ ਜੀ, ਲਓ ਸੱਜਣੋ, ਪਹਿਲਣੀ ਆ ਵੱਛੀ, ਜਵਾਨ ਨਹੀਂ ਹੋਈ ਅਜੇ, ਛੇ ਦੰਦ ਹੀ ਜਾਪਦੀ ਆ।
ਠੀਕ ਹੈ ਜੀ। ਤੇ ਥਣ ਥੁਣ ਚੰਗਾ ਹੈ। ਤਿਲ ਆ?
ਹਾਂਜੀ।
ਇੱਕ ਥਣ ਦੀ ਸੱਜਣੋ ਤਿਲ ਆ, ਮੌਕੇ ਦਾ 20 ਕਿਲੋ।
ਹਾਂਜੀ ਵੀਰ ਜੀ,
20 ਕਿਲੋ ਸੱਜਣੋ ਦੁੱਧ ਆ ਮੌਕੇ ਦਾ। ਵਾਹ ਜੀ।
ਨਿਆਣਾ ਨਿਊਣਾ ਕੋਈ ਲੋੜ ਨਹੀਂ, ਇਦਾਂ ਹੀ ਭਾਵੇਂ ਥੱਲੇ ਜਿੱਦਾਂ ਮਰਜ਼ੀ ਫਰੈਸ਼ ਆ।
ਠੀਕ ਆ। ਤੋਰਾ ਕਰਾਈਏ ਚੈੱਕ। ਵਾਹ ਜੀ ਵਾਹ। ਸੱਜਣੋ ਪੂਰੀ ਸਾਂਭੀ ਆ ਕਿਸੇ ਨੇ ਦਿਲੋਂ।
ਮੈਂ ਨਾ ਵੀਰ ਜੀ, ਫਾਰਮ ਦੀ ਗਾਂ ਵਾ।
ਵੱਛੀ ਸੋਹਣੀ ਆ। ਹਾਂ, ਵੱਡੀ ਵਹਿੜ ਆ ਬੋਦੀ ਵਾਲੀ, ਥਣ ਚੱਡਾ ਬੜਾ, 20 ਕਿਲੋ ਮੌਕੇ ਦਾ ਦੁੱਧ ਆ। ਵਾਹ ਜੀ ਵਾਹ।
ਚਾਰੂ ਇੰਨੀ ਸੰਧੂ ਸਾਹਿਬ ਜੀ, ਪੁੱਛੋ ਹੀ ਕੋਈ।
ਵਾਹ ਜੀ ਵਾਹ, ਵਹਿੜ ਸੋਹਣੀ ਆ। ਥਣ ਮਗਰਲੇ ਦੀ ਤੇਲ ਆ?
ਹਾਂਜੀ, ਮਗਰ।
ਧਾਰਾਂ ਨਿਕਲਦੀਆਂ ਅੱਜ ਕੋਈ?
ਨਹੀਂ ਵੀਰ ਜੀ, ਪਰ ਗਿਲਟੀ ਨਹੀਂ ਹੈਗੀ।
ਧਾਰ ਨਹੀਂ ਕੋਈ ਵੀ ਨਿਕਲਦੀ?
ਨਹੀਂ, ਗਿਲਟੀ ਨਹੀਂ ਹੈਗੀ। ਅਗਲੇ ਸੂਏ ਚੱਲ ਪੂ ਵੀਰ ਜੀ।
ਅੱਛਾ, ਚੱਲ ਪਊ ਅਗਲੇ, ਐਰ ਕੀ ਨਹੀਂ ਹੈਗਾ।
ਚੱਲ ਪਊ। ਹਾਂਜੀ।
ਲਓ ਜੀ ਸੱਜਣੋ, ਵਾਹ ਜੀ ਵਾਹ। ਅਡਰ ਕੁਆਲਿਟੀ ਕਰ ਲਓ ਚੈੱਕ। ਥਣਾਂ ਦਾ ਲੱਗਦਾ ਨਹੀਂ ਪਤਾ ਕਿ ਜਿਵੇਂ ਨਾ।
ਨਹੀਂ ਲੱਗਦਾ ਨਹੀਂ।
ਬਿਲਕੁਲ ਥਣ ਵਾ ਇੱਕੋ ਜਿਹਾ ਪੱਧਰ ਆ। ਤੇ ਕੀਮਤ ਕਰ ਦਈਏ?
ਤਾਂ ਇਹ ਵੱਛੀ ਦੀ ਹੁੰਦੀ ਪੂਰੇ ਥਣਾਂ ਦੀ, ਫਿਰ ਤੇ 2.5 ਲੱਖ ਦੀ ਵੇਚ ਦੂੰ।
ਹਾਂ, ਹਾਂ।
ਹੈ?
ਹਾਂ।
ਮੈਂ ਕਹਿੰਦਾ ਦੇ ਦਈਏ ਲੱਖ ਦੀ ਸ਼ਾ।
ਨਹੀਂ, ਪੱਧਰ ਜਿਹਾ ਜਾਇਜ਼ ਜਿਹਾ ਕਰੋ, ਫਿਕਸ ਜਾਂ ਇੱਕੋ ਕਰ ਦਿਓ, ਇੱਕੋ ਹੀ ਫਿਕਸ।
ਇਹ ਹਾਂ ਨਾ 55,000 ਦੀ ਵੱਛੀ ਦੇ ਦਾਂ।
ਨਹੀਂ, ਪਰ ਹੋਰ ਕਰੋ।
ਨਹੀਂ।
ਹੋਰ ਕਰੋ।
ਹਜ਼ਾਰ ਰੱਖ ਦਨੇ ਮਾਰ।
ਨਹੀਂ, ਹਜ਼ਾਰ ਨਾਲ ਨਹੀਂ, ਪੂਰੇ 50 ਹੀ ਕਰੋ।
ਚਲੋ ਕਰ ਦਿਓ।
ਠੀਕ ਆ।
ਵੀਰ ਜੀ, ਭਾਵੇਂ ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਠੀਕ ਆ। ਲਓ ਭਈ ਸੱਜਣੋ, ਪੂਰੇ 50,000 ਤੇ ਇਹ 28,000 ਦੇ ਦੋਵੇਂ ਪੀਸ ਆ। ਜਿਹੜਾ ਕਿਸੇ ਨੂੰ ਚੰਗਾ ਲੱਗੇ ਉਹ ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।